ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰਸਵਾਰੀ ਸਾਧ ਸੰਗਤ ਜੀ, ਆਉਣ ਵਾਲੇ ਦਿਨਾਂ ਵਿੱਚ ਖਾਲਸੇ ਦਾ ਜਨਮ ਦਿਹਾੜਾ, ਵਿਸਾਖੀ ਦਾ ਦਿਹਾੜਾ ਜੋ ਆ ਰਿਹਾ ਏ, ਤੇ ਸਤਿਗੁਰੂ ਜੀ ਦੀ ਅਪਾਰ ਕਿਰਪਾ ਮਿਹਰ ਸਦਕਾ ਆਉਣ ਵਾਲੇ ਦਿਨਾਂ ਵਿੱਚ ਮੈਂ ਸੰਗਤਾਂ ਦੇ ਰੂਬਰੂ ਜੋ ਪਾਉਣੀਆਂ ਨੇ ਵੀਡੀਓ ਵਗੈਰਾ। ਸਤਿਗੁਰ ਜੀ ਨੇ ਵਿਸਾਖੀ ਦੇ ਦਿਹਾੜੇ ਤੇ ਜੋ ਸਾਨੂੰ ਪੰਜ ਕਕਾਰ ਬਖਸ਼ੇ ਸਨ, ਉਹ ਕਕਾਰਾਂ ਦੇ ਵੱਖ-ਵੱਖ ਜੋ ਸਤਿਗੁਰ ਜੀ ਨੇ ਜੋ ਕਿਰਪਾਨ ਦੀ ਬਖਸ਼ਿਸ਼ ਕੀਤੀ, ਜੋ ਕੰਘੇ ਦੀ ਬਖਸ਼ਿਸ਼ ਕੀਤੀ, ਜੋ ਕਛਹਿਰੇ ਦੀ ਬਖਸ਼ਿਸ਼ ਕੀਤੀ, ਕੜੇ ਦੀ ਬਖਸ਼ਿਸ਼ ਕੀਤੀ, ਕੇਸਾਂ ਦੀ ਬਖਸ਼ਿਸ਼ ਕੀਤੀ, ਇਹ ਪੰਜ ਜੋ ਵੀਡੀਓ ਬੜੇ ਵਿਸਥਾਰ ਨਾਲ ਜੋ ਸਤਿਗੁਰ ਜੀ ਦੇ ਕਕਾਰ ਨੇ ਇਹਨਾਂ ਬਾਰੇ ਪਾਉਣੀਆਂ ਨੇ। ਵਿਸਾਖੀ ਦੇ ਦਿਹਾੜੇ ਵਿੱਚ ਸਤਿਗੁਰ ਜੀ ਦੀ ਅਪਾਰ ਕਿਰਪਾ ਸਦਕਾ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਜੋ ਖਾਲਸੇ ਦੀ ਸਾਜਨਾ ਬਖਸ਼ਿਸ਼ ਕੀਤੀ ਆ, ਕੀ ਸਾਡਾ ਜੀਵਨ ਉਸ ਤੇ ਚੱਲ ਰਿਹਾ ਏ? ਕੀ ਅਸੀਂ ਗੁਰੂ ਦੇ ਸਿੱਖ ਅਖਵਾ ਰਹੇ ਹਾਂ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬੱਚੇ ਅਖਵਾ ਰਹੇ ਹਾਂ? ਸਾਡਾ ਮਹਾਂਦਰਾ, ਸਾਡਾ ਕੰਮਕਾਰ ਕੀ ਬਖਸ਼ਿਸ਼ ਹੋ ਰਹੀ ਆ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਸੀ? ਕਦੇ ਮਰਦ ਅਗੰਮੜੇ ਦੀ ਲਲਕਾਰ ਗੂੰਜੀ ਸੀ ਅਨੰਦਪੁਰ ਸਾਹਿਬ ਵਿੱਚ। ਕਦੇ ਸਿੱਖਾਂ ਨੇ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਗੁਰੂ ਤੇਗ ਬਹਾਦਰ ਜੀ ਦੇ ਤੱਕ ਦੇ ਉਪਦੇਸ਼ਾਂ ਨੂੰ ਹਿਰਦੇ ਦੀਆਂ ਗਹਿਰਾਈਆਂ ਵਿੱਚ ਵਿੱਚ ਹਿਰਦੇ ਦੀਆਂ ਗਹਿਰਾਈਆਂ ਦੇ ਵਿਚਕਾਰ ਸਾਰੇ ਗੁਰੂ ਸਾਹਿਬ ਦੀ ਜੋ ਚੈਲੰਜ ਭਰੀ ਆਵਾਜ਼ ਨੂੰ ਖੋਜ ਕੇ ਅਤੇ ਗੁਰੂ ਸਾਹਿਬਾਨ ਦੇ ਬਲੀਦਾਨ ਦੇਣ ਕਰਕੇ ਸਿੱਖੀ ਮਹਿਲ ਦੀ ਬਣਤਰ ਦੀ ਸੋਚ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਆਵਾਜ਼ ਨੂੰ ਪਹਿਚਾਨ ਕੇ ਗੁਰੂ ਸਿੱਖ ਦੇ ਰਿਸ਼ਤੇ ਨੂੰ ਰਹਿੰਦੀ ਦੁਨੀਆ ਤੱਕ ਲਿਸ਼ਕਦਾ ਰੱਖਣ ਲਈ ਇੱਕ ਖੇਡ ਵਰਤਾਈ ਸੀ। ਉਸ ਖੇਡ ਵਿੱਚ ਗੁਰਮੁਖ ਜਿੱਤਿਆ ਸੀ ਤੇ ਮਨਮੁਖ ਹਾਰਿਆ ਸੀ। ਪਰ ਗੁਰੂ ਨੇ ਫਿਰ ਸਭ ਦੀ ਲਾਜ ਰੱਖੀ ਸੀ। ਖੇਡ ਵਿੱਚ ਪਹਿਲੇ ਨੰਬਰ ਤੇ ਆਏ ਸੀ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਗੁਰੂ ਜੀ ਨੇ ਸਿਰ ਮੰਗੇ, ਇਹਨਾਂ ਨੇ ਸਿਰ ਦਿੱਤੇ ਸਨ। ਨਾ ਗੁਰੂ ਨੇ ਮਾਰਨਾ ਸੀ, ਨਾ ਗੁਰੂ ਖੂਨ ਦਾ ਪਿਆਸਾ ਸੀ। ਗੁਰੂ ਨੇ ਸਿੱਖਾਂ ਵਿੱਚੋਂ ਮੌਤ ਦਾ ਜੋ ਡਰ ਕੱਢਣਾ ਸੀ, ਸਿੱਖਾਂ ਨੇ ਮਰ ਕੇ ਜੀਵਣਾ ਸਿੱਖਣਾ ਸੀ। ਗੁਰੂ ਨੇ ਸਿੱਖੀ ਮਹਿਲ ਦਾ ਜੋ ਸਰੂਪ ਪੂਰਾ ਬਣਾਉਣਾ ਸੀ, ਸਿੱਖਾਂ ਨੇ ਉਸ ਮਹਿਲ ਦੀਆਂ ਨੀਹਾਂ ਨੂੰ ਆਪਣਾ ਆਪ ਗਵਾ ਕੇ ਨੀਹਾਂ ਪੱਕੀਆਂ ਕਰਨੀਆਂ ਸਨ, ਤਾਂ ਜੋ ਮਗਰੋਂ ਗੁਰੂ ਦੇ ਸਿੱਖ, ਗੁਰੂ ਦੇ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਜੋ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ ਵਾਂਗ ਛੋਟੀ ਉਮਰੇ ਆਪਣੀਆਂ ਦੇਹਾਂ ਨੂੰ ਜਿਉਂਦਾ ਨਿਵਾਰਾਂ ਵਿੱਚ ਚਿਣਵਾ ਸਕਣ ਤੇ ਵਾਹਿਗੁਰੂ ਜੀ ਕੀ ਫਤਿਹ ਲਲਕਾਰ ਸਕਣ। ਅੱਜ ਜਿੱਥੇ ਜਿੱਥੇ ਸਿੱਖ ਵਸਦੇ ਨੇ, ਗੁਰੂ ਗੋਬਿੰਦ ਸਿੰਘ ਜੀ ਦੀ ਲਲਕਾਰ ਭਰੀ ਆਵਾਜ਼ ਗੂੰਜਦੀ ਏ। ਅੱਜ ਅਨੰਦਪੁਰ ਸਾਹਿਬ ਦਾ ਦੀਵਾਨ ਸਾਰੀ ਦੁਨੀਆ ਦਾ ਦੀਵਾਨ ਹੈ। ਗੁਰੂ ਸੱਚ ਦੀ ਆਵਾਜ਼ ਹੈ, ਕੁਰਬਾਨੀ ਦੀ ਆਵਾਜ਼ ਹੈ, ਸੁੱਚਤਾ ਦੀ ਆਵਾਜ਼ ਹੈ, ਪ੍ਰੇਮ ਦੀ ਆਵਾਜ਼ ਹੈ, ਗਰੀਬ ਨਵਾਜੀ ਦੀ ਆਵਾਜ਼ ਹੈ, ਸਿਰ ਵੇਚਣ ਦੇ ਆਸ਼ਕਾਂ ਨੂੰ ਲਲਕਾਰ ਹੈ। ਕੋਈ ਐਸਾ ਜੋ ਅੱਜ ਵੀ ਪੰਜ ਪਿਆਰਿਆਂ ਵਾਂਗ ਕਹੇ, ਮੇਰਾ ਸਿਰ ਅਬ ਵਿਕ ਚੁੱਕਾ ਹੈ ਤੇਰੇ ਹਜ਼ੂਰ, ਮੇਰੇ ਗੁਰ ਅਬ ਮੁਝ ਕੋ ਰਖਣਾ ਐਬੋਂ ਸੇ ਦੂਰ।
ਹੈ ਕੋਈ ਐਸਾ ਜੋ ਆਵਾਜ਼ ਦੇ ਸਕੇ, ਸੁੱਚਤਾ ਦੀ ਆਵਾਜ਼, ਪ੍ਰੇਮ ਦੀ ਆਵਾਜ਼, ਗਰੀਬ ਨਵਾਜੀ ਦੀ ਆਵਾਜ਼? ਕੋਈ ਐਸਾ ਜੋ ਅੱਜ ਵੀ ਕਹੇ ਕਿ ਸਤਿਗੁਰ ਜੀ ਕਿਰਪਾ ਕਰੋ, ਇਹ ਸਿਰ ਜੋ ਆਪ ਦਾ ਏ ਤੇ ਮੇਰੇ ਤੇ ਮਿਹਰ ਭਰਿਆ ਹੱਥ ਰੱਖ ਕੇ ਮੈਨੂੰ ਇਹਨਾਂ ਵਿਕਾਰਾਂ ਤੋਂ ਬਚਾਓ। ਹੈ ਕੋਈ ਐਸਾ ਜੋ ਅੱਜ ਜ਼ੁਲਮ ਨਾਲ ਦਬੀਆਂ ਇਸਤਰੀਆਂ ਜਿਹੜੀਆਂ ਦਾਜ ਲਈ ਸਾੜ ਦਿੱਤੀਆਂ ਜਾਂਦੀਆਂ ਸਨ, ਸੜਕਾਂ ਤੇ ਜਿਨ੍ਹਾਂ ਦੀ ਇੱਜ਼ਤ ਲੁੱਟੀ ਜਾਂਦੀ ਹੈ, ਘਰ ਵਿੱਚ ਨੌਕਰਾਂ ਵਾਂਗ ਜ਼ਿੰਦਗੀ ਬਤੀਤ ਕਰਦੀਆਂ ਨੇ, ਦੇ ਵਿਰੁੱਧ ਆਪਣਾ ਆਪ ਮਿਟਾ ਕੇ ਲੜ ਸਕੇ? ਹੈ ਕੋਈ ਐਸਾ ਜਿਹੜਾ ਸਾਰੀ ਦੁਨੀਆ ਵਿੱਚ ਆਪਣੇ ਗੁਰੂ ਨਾਲ ਕੀਤੇ ਆਸਵਾਨ ਵਾਅਦੇ ਨਿਭਾ ਸਕੇ, ਜਿਹੜਾ ਦਿੱਤਾ ਸੀ? ਇਹ ਕਹੇ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਹੈ ਕੋਈ ਐਸਾ ਜੋ ਗੁਰੂ ਦੀ ਇਸ ਸਿੱਖਿਆ ਨੂੰ ਪੱਲੇ ਬੰਨ੍ਹ ਕੇ ਅਮਲੀ ਜੀਵਨ ਵਿੱਚ ਇਹ ਸਿੱਖਿਆ ਜੀਵੇ? ਹੈ ਕੋਈ ਐਸਾ ਜਿਹੜਾ ਗੁਰੂ ਗੁਰੂ ਕਰੇ, ਚੌਵੀ ਘੰਟੇ ਆਪਣੇ ਆਪ ਨੂੰ ਖਾਲਸੇ ਦਾ ਨਮੂਨਾ ਪੇਸ਼ ਕਰਕੇ ਦੂਜਿਆਂ ਨੂੰ ਲੱਗੇ? ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹਉ ਕਰੋ ਨਿਵਾਸ। ਇਹ ਜੋ ਜੀਵਨ ਆਪਾਂ ਸਾਰੇ ਆਪੋ ਆਪਣੇ ਅੰਦਰ ਝਾਤ ਮਾਰੀਏ ਕਿ ਕੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਬਖਸ਼ ਕੇ ਜੋ ਸਾਨੂੰ ਜੀਵਨ ਬਖਸ਼ਿਆ ਸੀ, ਕੀ ਅਸੀਂ ਉਸ ਤੇ ਚੱਲ ਰਹੇ ਹਾਂ? ਕੀ ਅਸੀਂ ਜੋ ਗੁਰੂ ਦੇ ਸਿੱਖ ਅਖਵਾਉਣ ਦੇ ਕਾਬਲ ਹਾਂ? ਕੀ ਅਸੀਂ ਗੁਰੂ ਦੇ ਸਿੱਖ ਹਾਂ? ਇਹ ਸਾਨੂੰ ਸੋਚਣਾ ਪਏਗਾ, ਸਾਨੂੰ ਵਿਚਾਰਨਾ ਪਏਗਾ। ਆਉਣ ਵਾਲੇ ਦਿਨਾਂ ਵਿੱਚ ਲਗਭਗ ਇੱਕ ਮਹੀਨਾ ਜੋ ਬਚਿਆ ਹੈ ਵਿਸਾਖੀ ਦੇ ਦਿਹਾੜੇ ਵਿੱਚ, ਤੇ ਮੈਂ ਕੋਸ਼ਿਸ਼ ਕਰਾਂਗਾ ਜੋ ਇਹ ਵਿਸਾਖੀ ਦੇ ਪੁਰਬ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਤੇ ਝਾਤਾ ਮਾਰਦਿਆਂ ਨਾਲ ਨਾਲ ਇਹ ਜੋ ਇਤਿਹਾਸ ਪੂਰਾ ਕੀਤਾ ਜਾਏ, ਤਾਂ ਜੋ ਸਾਡੇ ਜੀਵਨ ਦੀਆਂ ਝਲਕੀਆਂ, ਜੋ ਸਾਡਾ ਜੀਵਨ ਆ ਜੋ ਇਹਦੀਆਂ ਝਲਕੀਆਂ ਸਾਡੀਆਂ ਆਪਣੀਆਂ ਅੱਖਾਂ ਮੂਹਰੇ ਆਏ, ਸਾਨੂੰ ਪਤਾ ਲੱਗੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ ਕਿਹੜਾ ਰਸਤਾ ਦਿਖਾਇਆ ਸੀ ਤੇ ਅਸੀਂ ਕਿੱਧਰ ਨੂੰ ਜਾ ਰਹੇ ਹਾਂ। ਇਤਨੀਆਂ ਬੇਨਤੀਆਂ ਕਰ ਪ੍ਰਵਾਨ ਕਰਨੀਆਂ, ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਗੁਰਸਿੱਖੀ ਵਾਲਾ ਜੀਵਨ ਬਖਸ਼ਣ। ਨਾਲ ਨਾਲ ਮੈਂ ਹਰ ਵੀਡੀਓ ਵਿੱਚ ਸੰਗਤਾਂ ਨੂੰ ਬੇਨਤੀ ਕਰ ਰਿਹਾ ਕਿ ਇਹ ਮਨੁੱਖਾ ਜਨਮ ਬੜਾ ਛੋਟਾ ਜਿਹਾ ਏ, ਪਤਾ ਨਹੀਂ ਕਿਹਨੂੰ ਕਿੰਨੇ ਸਵਾਸੇ ਮਿਲੇ ਨੇ ਤੇ ਦੁਬਾਰਾ ਮਿਲਣਾ ਨਹੀਂ। ਇਸ ਲਈ ਜਿਨ੍ਹਾਂ ਨੇ ਵੀ ਹਜੇ ਤੱਕ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਨਹੀਂ ਛਕਿਆ, ਉਹ ਖੰਡੇ ਬਾਟੇ ਦੀ ਪੌਲ ਦਾ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।